ਕਿੱਦਾਂ, ਅਜੇ ਹੋਈ ਨਹੀਂ ਤਿਆਰੀ?
ਮੈਂ ਤੇ ਤਿਆਰ ਆ, ਤੇ ਉਹ ਮਨਜੋਤ ਤਿਆਰ ਆ ਕਿ ਨਹੀਂ? ਜੋ ਉਹਨੂੰ ਦੇਖੋ ਜਾ ਕੇ।
ਮਨਜੋਤ ਵੀ ਹੋ ਹੀ ਗਿਆ ਹੋਣਾ, ਮੈਂ ਦੇਖਦਾ।
ਉਹ ਬੜਾ ਟਾਈਮ ਲਾਉਂਦਾ ਵਾ, ਜਦੋਂ ਕਿਤੇ ਜਾਣਾ ਹੋਏ ਨਾ ਉਹਦੀ ਤਿਆਰੀ ਨਹੀਂ ਖਤਮ ਹੁੰਦੀ।
ਉਹ ਕੋਈ ਗੱਲ ਨਹੀਂ, ਅਜੇ ਮੁੰਡਾ ਖੁੰਡਾ ਹੈ ਨਾ, ਟਾਈਮ ਉਹਨੇ ਨੇ ਤਿਆਰ ਹੋਣ ਤੇ ਲਾਉਣਾ ਤੇ ਹੋਰ ਕਿਹਨੇ ਲਾਉਣਾ ਹੈ।
ਚਲੋ ਠੀਕ ਹੈ, ਜਾਓ ਵੇਖੋ ਫਿਰ।
ਤੇ ਮੇਰੀ ਗੱਲ ਸੁਣੋ, ਮੰਮੀ ਨੂੰ ਫੋਨ ਕਰਤਾ ਸੀਗਾ?
ਹਾਂਜੀ, ਮੈਂ ਕਰਤਾ ਸੀ ਮੰਮੀ ਨੂੰ ਫੋਨ।
ਅੱਛਾ ਅੱਛਾ, ਚਲੋ ਠੀਕ ਹੈ, ਮੈਂ ਮਨਜੋਤ ਨੂੰ ਦੇਖਦਾ ਹਾਂ।
ਠੀਕ ਹੈ।
ਮਨਜੋਤ ਹੋ ਗਿਆ ਤਿਆਰ? ਕਿੰਨਾ ਟਾਈਮ ਲਾਉਣਾ ਹੋਰ ਤੂੰ?
ਡੈਡੀ ਜੀ, ਮੈਂ ਤੇ ਹੋ ਗਿਆ ਤਿਆਰ, ਤੁਸੀਂ ਹੋ ਗਏ ਜੇ?
ਆਹੋ, ਮੈਂ ਤਾਂ ਤੇਰੀ ਮੰਮੀ ਦੋਵੇਂ ਤਿਆਰ ਆ।
ਠੀਕ।
ਚਲ ਆ, ਮੰਮੀ ਤੇਰੀ ਵੇਟ ਕਰਨ ਡਈ ਬਾਹਰ।
ਹਾਂਜੀ ਡੈਡੀ ਜੀ, ਬਸ ਇੱਕੋ ਮਿੰਟ ਚ ਆ ਗਿਆ।
ਚਲ ਆ ਜਾ, ਆ ਜਾ।
ਇੱਕ ਮਿੰਟ ਚ।
ਉਹ ਨਾਲੇ ਮੇਰੀ ਗੱਲ ਸੁਣ, ਨਾਨੀ ਕੋਲ ਚੱਲਿਆ ਵਾਂ ਤੇ ਪੱਗ ਹੀ ਬੰਨ ਲੈਂਦਾ।
ਕੋਈ ਗੱਲ ਨਹੀਂ ਡੈਡੀ ਜੀ, ਹੁਣ ਬੰਨ ਲੈਣੀ ਪੱਗ।
ਉਹ ਨਹੀਂ ਨਹੀਂ, ਹੁਣ ਤੂੰ ਕਿੰਨਾ ਟਾਈਮ ਲਾ ਦੇਣਾ ਵਾ, ਉਹ ਮੁੜ ਕੇ ਤੇਰੀ ਮੰਮੀ ਨੇ ਖਿੱਚ ਜਾਣਾ ਵਾ। ਚੱਲ ਆ ਹੁਣ ਇਦਾਂ ਚੱਲੀਏ, ਮੁੜ ਕੇ ਤੇਰਾ ਲਾੜੀ ਨਹੀਂ ਪੂਰਾ ਹੁੰਦਾ ਹੁੰਦਾ।
ਚਲੋ ਚਲੋ। ਚਲੋ ਕੋਈ।
ਨੇਰੀ ਨੇ ਵੀ ਵੇਖਾ ਕਿੰਨਾ ਗੰਦ ਪਾਤਾ। ਚੰਗਾ ਭਲਾ ਸਾਫ਼ ਕੀਤਾ ਦਾ ਸੀ ਪਹਿਲਾਂ, ਕਿੰਨਾ ਹੀ ਕੰਮ ਹੋ ਗਿਆ ਫੇਰ। ਸੰਦੀਪ, ਹੋ ਗਏ ਤਿਆਰ, ਚੱਲੇ ਹੋ?
ਹਾਂਜੀ ਦੀਦੀ, ਚੱਲੇ ਸੀ।
ਅੱਛਾ ਅੱਛਾ, ਚੱਲ ਵਧੀਆ, ਤੇ ਆ ਜਾਓ ਫਿਰ ਛੇਤੀ ਸ਼ਾਮੀ ਟਾਈਮ ਨਾਲ ਹੀ।
ਹਾਂਜੀ, ਕੋਈ ਨਹੀਂ, ਟਾਈਮ ਨਾਲ ਆ ਜਾਂਗੇ, ਨਾਲੇ ਤੁਹਾਨੂੰ ਪਤਾ ਅੱਜ ਕੱਲ੍ਹ ਮਾਹੌਲ ਵੀ ਨਹੀਂ ਸਹੀ ਨਾ।
ਆਹੋ, ਤੇ ਨਾਲੇ ਮੌਸਮ ਵੀ ਕਿੰਨਾ ਖਰਾਬ ਹੋਇਆ ਦਾ।
ਚਲੋ ਠੀਕ ਆ।
ਹਾਂ ਚੱਲ ਠੀਕ ਆ ਫਿਰ, ਹੋ ਆਓ।
ਹਾਂਜੀ, ਸਾਦੇ ਨਾਲ ਆ ਜਾਣਾ, ਆਪਾਂ ਕਿਹੜਾ ਦੂਰ ਜਾਣਾ, ਇੱਥੇ ਹੀ ਆ।
ਹਾਂ ਹਾਂ, ਕੋਈ ਗੱਲ।
ਚਲੋ ਆਓ ਆਓ ਯਾਰ ਜਲਦੀ।
ਚਲੋ ਚਲੋ, ਮੰਮੀ ਵੇਟ ਕਰਦੇ ਹੋਣੇ ਆ।
ਆਹੋ, ਨਾਲੇ ਮੈਨੂੰ ਲੱਗਦਾ ਮੀਂਹ ਜਿਹਾ ਵੀ ਆ ਜਾਣਾ ਸ਼ਾਇਦ।
ਚਲ ਬਹਿ ਮਨਜੋਤ।
ਇਹ ਚੰਗੇ ਨੇ, ਇਹਨਾਂ ਦੀਆਂ ਕਿੰਨੀਆਂ ਮੌਜਾਂ ਨੇ, ਕਦੇ ਤਿਆਰ ਹੋ ਕੇ ਕਿੱਧਰ ਨੂੰ ਚੱਲ ਜਾਂਦੇ ਨੇ, ਕਦੇ ਕਿੱਧਰ ਨੂੰ ਚੱਲ ਜਾਂਦੇ ਨੇ, ਤੇ ਮੈਂ ਮੈਂ ਸਾਰਾ ਦਿਨ ਕੰਮ ਹੀ ਲੱਗੀ ਰਹਿੰਦੀ ਹਾਂ। ਚੱਲ ਮੈਂ ਤੇ ਲਾਵਾਂ ਝਾੜੂ। ਆਏ ਹਾਏ, ਹੁਣ ਪਤਾ ਨਹੀਂ ਅੰਦਰ ਕਿਹਦਾ ਫੋਨ ਵੱਜੀ ਜਾਂਦਾ ਈ, ਆ ਕੇ ਮਾਰਦੀ ਆ।
ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਸਿਮੀ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ ਆ, ਤੇ ਮੈਂ ਤੈਨੂੰ ਕਹਿਣਾ ਸੀ ਵੀ ਮੈਂ ਤੇਰੇ ਕੋਲ ਆਉਣ ਲੱਗੀ ਆ।
ਅੱਛਾ ਅੱਛਾ, ਅੱਜ?
ਆਹੋ।
ਚੱਲ ਠੀਕ ਆ, ਆ ਜਾਓ। ਸੰਦੀਪ ਵੀ ਨਹੀਂ ਘਰ ਹੈਗੀ, ਉਹ ਵੀ ਆਪਣੇ ਪੇਕੇ ਗਈ ਸੀ ਤੇ ਨਾਲੇ ਜੀਤਾ ਵੀ ਨਹੀਂ ਇੱਥੇ ਹੈਗਾ, ਮੈਂ ਵੀ ਇਕੱਲੀ ਆ ਘਰ।
ਚੱਲ ਠੀਕ ਆ, ਮੈਂ ਘੰਟੇ ਕੁ ਤੱਕ ਆਉਣੀ ਆ ਫਿਰ।
ਹਾਂ ਹਾਂ, ਚੱਲ ਆ ਜਾਓ, ਆ ਜਾਓ, ਸਹੀ ਹੈ।
ਚੱਲ ਠੀਕ ਆ, ਹੈਂ, ਚੰਗਾ।
ਚੰਗਾ, Okay okay. ਚੱਲ ਮੰਮੀ ਆਉਣ ਲੱਗੇ ਤੇ ਹੁਣ ਮੈਂ ਕੰਮ ਕਰ ਲਾਂ ਜਿਹੜਾ ਰਹਿ ਗਿਆ।
ਮੇਰੀ ਗੱਲ ਸੁਣੋ, ਮੈਂ ਹੋ ਗਈ ਆ ਤਿਆਰ ਤੇ ਚਲੋ ਮੈਨੂੰ ਫਿਰ ਬੱਸ ਤੇ ਬਿਠਾਓ।
ਚੱਲ ਮੈਂ ਤੈਨੂੰ ਬੱਸ ਤੇ ਚਾਰ ਆਉਣਾ ਵਾ ਤੇ ਮੈਨੂੰ ਵੀ ਬਾਜ਼ਾਰ ਵਿੱਚ ਕੰਮ ਆ, ਮੈਂ ਕਰਾਂਗਾ, ਠੀਕ ਹੈ?
ਚਲੋ ਠੀਕ ਆ, ਮੈਂ ਤੇ ਆਨੀ ਸੀ ਵੀ ਤੁਸੀਂ ਵੀ ਨਾਲ ਮੇਰੇ ਚੱਲਦੇ। ਕੁੜੀ ਕਿੰਨੀ ਵਾਰੀ ਕਹਿੰਦੀ ਆ ਵੀ ਡੈਡੀ ਆਉਂਦੇ ਹੀ ਨਹੀਂ, ਆਉਂਦੇ ਹੀ ਨਹੀਂ।
ਉਹ ਕਮਲੀਏ, ਤੂੰ ਸਿਆਣੀ ਤੇ ਹੈਗੀ ਆ, ਕੁੜੀ ਨੂੰ ਸਮਝਾਈ ਵੀ ਡੈਡੀ ਤੇਰੇ ਜਿਵੇਂ ਬੜੇ ਨੇ। ਜ਼ਰੂਰ ਜਾਵਾਂਗੇ, ਕਿਉਂ ਨਹੀਂ ਜਾਵਾਂਗੇ? ਕੱਲ ਪਰਸੋਂ ਤੋਂ ਦੋਵੇਂ ਇਕੱਠੇ ਜਾਵਾਂਗੇ ਆਪਾਂ, ਮਿਲਾਵਾਂਗੇ ਕੁੜੀ ਨੂੰ ਜਾਵਾਂਗੇ।
ਚਲੋ ਠੀਕ ਆ ਫਿਰ, ਮੈਂ ਜਦੋਂ ਸ਼ਾਮੀ ਆਵਾਂਗੀ ਨਾ ਤੇ ਮੈਨੂੰ ਲੈ ਆਇਓ ਫਿਰ।
ਠੀਕ ਹੈ, ਤੂੰ ਮੈਨੂੰ ਫੋਨ ਕਰਦੀ ਤੇ ਮੈਂ ਤੈਨੂੰ ਵਾਪਸ ਬੱਸ ਸਟੈਂਡ ਤੋਂ ਲੈ ਕੇ ਆ ਜਾਵਾਂਗਾ, ਠੀਕ ਹੈ?
ਚਲੋ ਠੀਕ ਆ, ਹਾਂਜੀ, ਚਲੋ ਆ ਜਾਓ ਫਿਰ।
ਹਾਂ, ਤੇ ਚੱਲ ਮੈਂ ਤੈਨੂੰ ਛੱਡ ਆਉਣਾ।
ਆ ਜਾਓ ਫਿਰ।
ਚਲੋ।
ਪੁੱਤ, ਕਿਰਨ ਦੇ ਜਾਣ ਤੋਂ ਬਾਅਦ ਤੇਰਾ ਸੰਦੀਪ ਨਾਲ ਵਿਆਹ ਹੋ ਗਿਆ, ਨਹੀਂ ਤੇ ਮੈਨੂੰ ਤੇ ਮਨਜੋਤ ਦੀ ਬੜੀ ਚਿੰਤਾ ਰਹਿੰਦੀ ਸੀ ਵੀ ਇਹਦਾ ਕੀ ਬਣੂਗਾ ਵਿਚਾਰੇ ਦਾ ਮਾਂ ਤੋਂ ਬਿਨਾਂ। ਤੇ ਚੱਲ ਪਹਿਲਾਂ ਇਹ ਮਾਸੀ ਸੀ, ਹੁਣ ਮਾਂ ਬਣ ਗਈ ਆ, ਤੇ ਚੱਲ ਇਹਦਾ ਤੇ ਧਿਆਨ ਰੱਖਦੀ ਆ ਨਾ, ਇਹਦੀ ਵਿਚਾਰੀ ਦੀ ਜ਼ਿੰਦਗੀ ਸੁਧਰ ਜੂਗੀ। ਨਹੀਂ ਤੇ ਤੈਨੂੰ ਪਤਾ ਜੇ ਹੋਰ ਕੋਈ ਆ ਜਾਂਦੀ ਤੇ ਮਤਰੇਈਆਂ ਮਾਵਾਂ ਕਿੱਥੇ ਧਿਆਨ ਰੱਖਦੀਆਂ ਦੂਜੇ ਬੱਚਿਆਂ ਦਾ। ਇਹ ਤੇ ਚਲੋ ਆਪਣੀ ਇਹਦਾ ਖੂਨ ਵਾ, ਤੇ ਚਲੋ ਇਹਦਾ ਖਿਆਲ ਰੱਖਦੀ ਆ।
ਮੰਮੀ ਜੀ, ਇਹੋ ਗੱਲ ਸੋਚ ਸੋਚ ਕੇ ਤੇ ਮੈਂ ਵਿਆਹ ਨੂੰ ਨਹੀਂ ਮੰਨਦਾ ਵੀ ਇਹਦਾ ਵਿਚਾਰੇ ਦਾ ਕੀ ਬਣੂਗਾ। ਪਰ ਚਲੋ, ਤੁਸੀਂ ਜੋ ਵੀ ਫੈਸਲਾ ਲਿਆ, ਸਾਰੇ ਵੱਡਿਆਂ ਨੇ ਮਿਲ ਕੇ ਬਹੁਤ ਵਧੀਆ ਲਿਆ। ਨਾਲ ਇੱਕ ਦੂਜੇ ਨੂੰ ਪਹਿਲੋਂ ਜਾਣਦੇ ਸੀਗੇ,
ਹਾਂ,
ਨਾਲੇ ਮਾਸੀ ਨਾਲ ਪਹਿਲੋਂ ਇਹਦਾ ਬੜਾ ਪਿਆਰ ਸੀ ਤੇ ਹੁਣ ਚੱਲ ਮਾਂ ਬਣ ਗਈ ਆ।
ਤਾਂ ਹੀ ਤੇ ਮੈਂ ਕਿਹਾ ਚਲੋ ਇਹਦੀ ਜ਼ਿੰਦਗੀ ਵਿਚਾਰੇ ਦੀ ਸੁਧਰ ਗਈ ਆ, ਨਹੀਂ ਤੇ ਇਹਨੇ ਕਿੱਥੇ ਧੱਕੇ ਖਾਂਦੇ ਫਿਰਨਾ ਸੀ ਬਿਨਾਂ ਮਾਂ ਤੋਂ।
ਆਹੋ, ਪਰ ਫਿਰ ਵੀ ਮੰਮੀ ਕਦੀ ਕਦੀ ਕਿਰਨ ਦੀ ਯਾਦ ਤੇ ਆ ਹੀ ਜਾਂਦੀ ਆ।
ਯਾਦ ਤੇ ਪੁੱਤ ਮੈਨੂੰ ਵੀ ਬੜੀ ਆਉਂਦੀ ਆ, ਪਰ ਸਾਡੇ ਹੱਥ ਵੱਸ ਕੁਛ ਨਹੀਂ ਨਾ, ਅਸੀਂ ਕੁਛ ਨਹੀਂ ਕਰ ਸਕਦੇ।
ਮੰਮੀ, ਤੁਸੀਂ ਕਿਉਂ ਮਨ ਭਰਨ ਲੱਗ ਗਏ ਜੇ? ਇੱਦਾਂ ਫਿਰ ਮੇਰਾ ਮਨ ਵੀ ਦੁਖੀ ਹੁੰਦਾ ਵਾ ਤੇ ਵਿਚਾਰਾ ਮਨਜੋਤ ਵੀ ਤਾਂ ਦੁਖੀ ਹੁੰਦਾ ਹੋਣਾ, ਉਹ ਕੀ ਸੋਚੂਗਾ? ਉਹਨੂੰ ਵੀ ਤਾਂ ਆਪਣੀ ਮਾਂ ਦੀ ਯਾਦ ਆਉਂਦੀ ਹੋਣੀ ਆ। ਇੱਦਾਂ ਨਾ ਕਰਿਆ ਕਰੋ।
ਆਹੋ ਧੀਏ, ਉਹ ਤੇ ਹੈ ਹੀ ਆ। ਚੱਲ ਕੋਈ ਨਹੀਂ, ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ, ਚਾਹ ਮੈਂ ਬਣਾ ਲਿਆਉਣੀ, ਤੁਸੀਂ ਬੈਠੋ ਇਹਨਾਂ ਲਾਗੇ, ਕਰੋ ਗੱਲਾਂ ਬਾਤਾਂ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਸਿਮੀ?
ਠੀਕ ਆ, ਤੁਸੀਂ ਸੁਣਾਓ?
ਹਾਂ ਠੀਕ ਆ।
ਚਲੋ ਆ ਜਾਓ। ਚਲ ਮੰਮੀ ਬਹੋ ਤੁਸੀਂ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਨਹੀਂ, ਰਹਿਣ ਦੇ ਪਾਣੀ, ਅੱਜ ਠੰਡਾ ਹੀ ਮੌਸਮ ਸੀ। ਬਹਿ ਜਾ ਤੂੰ।
ਹੋਰ ਸੁਣਾਓ, ਠੀਕ ਠਾਕ?
ਹਾਂ ਹਾਂ ਵਧੀਆ ਬਸ, ਤੂੰ ਸੁਣਾ।
ਹਾਂ ਵਧੀਆ ਮੇਰਾ ਵੀ।
ਕਿੱਦਾਂ ਚੱਲਣ ਡਿਆ ਆ ਸੰਦੀਪ ਹੁਣਾਂ ਦਾ?
ਲੈ ਬੜਾ ਵਧੀਆ ਚੱਲਣ ਡਿਆ ਮੰਮੀ, ਹੁਣ ਤੇ ਕਿੰਨਾ ਚਿਰ ਹੋ ਗਿਆ, ਵਧੀਆ ਹੀ ਚੱਲਣਾ ਹੈ।
ਵਧੀਆ ਤੇ ਚੱਲਣ ਡਿਆ ਆ, ਮੈਨੂੰ ਤੇ ਤਰਸ ਆਉਂਦਾ ਵਿਚਾਰੇ ਮਨਜੋਤ ਦਾ ਵੀ ਉਹਦੀ ਵਿਚਾਰੇ ਦੀ ਕਿੱਦਾਂ ਜ਼ਿੰਦਗੀ ਨਿਕਲੂਗੀ। ਤੈਨੂੰ ਪਤਾ ਮਤਈ ਮਾਂ ਤੇ ਮਤਈ ਹੁੰਦੀ ਆ। ਮਤਰਈ ਮਾਂ ਨੇ ਧੀਏ ਸਕੀ ਮਾਂ ਥੋੜੀ ਬਣ ਜਾਣਾ ਆ।
ਉਹ ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈ। ਸੰਦੀਪ ਪਤਾ ਉਹਦਾ ਕਿੰਨਾ ਖਿਆਲ ਰੱਖਦੀ, ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਦੀ ਹੈ। ਉਹ ਤੇ ਕਿਤੇ ਸਕੀਆਂ ਮਾਵਾਂ ਨਾਲੋਂ ਵੀ ਵੱਧ ਕੇ ਕਰਦੀ ਉਹਦਾ।
ਅੱਛਾ ਅੱਛਾ, ਮੈਂ ਵੀ ਸੋਚਾਂ ਵੀ ਜਦੋਂ ਦਾ ਤਜਿੰਦਰ ਦਾ ਦੂਜਾ ਵਿਆਹ ਹੋਇਆ ਆ, ਕੋਈ ਮਸਾਲੇ ਵਾਲੀ ਖਬਰ ਆਈ ਨਹੀਂ ਉਧਰੋਂ।
ਮੰਮੀ ਚੰਗਾ ਸਗੋਂ ਕਿ ਅਗਲੇ ਪਿਆਰ ਨਾਲ ਰਹਿਣ ਡੇ ਨੇ, ਤੂੰ ਤੇ ਨਾ ਹਰ ਗੱਲ 'ਚ ਮਸਾਲੇ ਹੀ ਲੱਭਦੀ ਰਹਿੰਦੀ ਹੈ।
ਨੀ ਕਮਲੀਏ, ਮਸਾਲਾ ਤੇ ਜ਼ਰੂਰੀ ਆ, ਮਸਾਲੇ ਬਿਨਾਂ ਤੇ ਸਬਜ਼ੀ ਵੀ ਸਵਾਦ ਨਹੀਂ ਲੱਗਦੀ। ਤੇ ਜੇ ਮੇਰੀ ਗੱਲ ਸੁਣ, ਜੇ ਉਹ ਮਤਈ ਮਾਂ ਨਹੀਂ ਬਣਦੀ ਤੇ ਤੂੰ ਬਣ ਜਾ।
ਮੰਮੀ ਮੈਂ ਕੀ ਮਤਲਬ ਤੇਰੇ ਕਹਿਣ ਦਾ?
ਮਤਲਬ ਮੇਰੇ ਕਹਿਣ ਦਾ ਇਹ ਆ ਵੀ ਮਨਜੋਤ ਕੋ ਸਾਰੇ ਘਰ ਦੇ ਕੰਮ ਤੂੰ ਕਰਾਇਆ ਕਰ, ਤੈਨੂੰ ਤੇ ਫ੍ਰੀ 'ਚ ਨੌਕਰ ਮਿਲਿਆ ਨੌਕਰ।
ਲੈ ਮੰਮੀ, ਮੈਂ ਵੀ ਨਿਆਣੇ ਨੂੰ ਤੰਗ ਕਰਦੀ ਫਿਰਾਂ? ਨਾਲੇ ਸੰਦੀਪ ਤੇ ਉਹਨੂੰ ਕੋਈ ਕੰਮ ਨਹੀਂ ਕਹਿਣ ਦਿੰਦੀ। ਇਹ ਕੰਮ ਨਹੀਂ ਹੋਣਾ।
ਨਹੀਂ, ਇਹ ਕੰਮ ਕਿਉਂ ਨਹੀਂ ਹੋਣਾ? ਮੈਂ ਰਹਿਨੀ ਆ ਨਾ ਇੱਥੇ ਹਫਤਾ ਦਸ ਦਿਨ ਤੇਰੇ ਕੋਲ, ਤੇ ਸੰਦੀਪ ਦਾ ਮਨ ਬਦਲ ਕੇ ਜਾਊਂਗੀ।
ਚੱਲ ਵੇਖ ਲੈ ਮੰਮੀ, ਜੇ ਤੇਰੇ ਕੋ ਬਣਦਾ ਨਾ, ਤੂੰ ਰਹਿ ਕੇ ਬਣਾ ਲਾ ਫਿਰ। ਮੰਮੀ, ਜੇ ਤੂੰ ਇੰਨਾ ਕੰਮ ਕਰਦੇ ਤੇ ਮੈਨੂੰ ਵੀ ਫਿਰ ਵਧੀਆ ਹੀ ਹੋ ਜੂ। ਮੈਨੂੰ ਹੋਰ ਕੀ ਚਾਹੀਦਾ? ਅੱਗੇ ਰਾਤ ਦੀ ਹਨੇਰੀ ਆਈ, ਮੇਰਾ ਤਾਂ ਝਾੜੂ ਲਾ ਲਾ ਕੇ ਨਾ ਲੱਕ ਹੀ ਰਹਿ ਗਿਆ ਏ। ਮੈਨੂੰ ਵੀ ਸੌਖਾ ਹੋ ਜਾਏਗਾ।
ਕੋਈ ਨਹੀਂ, ਮੈਂ ਵੀ ਤੇਰੀ ਮਾਂ ਆ, ਮੈਂ ਵੀ ਤੇਰਾ ਸੁੱਖ ਹੀ ਚਾਹੁੰਦੀ ਆ। ਜਾ ਹੁਣ ਲਿਆ ਘੁੱਟ ਪਾਣੀ ਤੇ ਨਾਲੇ ਚਾਹ ਧਰ।
ਚੱਲ ਮੰਮੀ, ਮੈਂ ਲਿਆਉਣੀ ਆ, ਤੂੰ ਨਾ ਉਨੀ ਚਿਰ ਲੰਮੇ ਲੰਮੇ ਪੈ ਜਾ।
ਵੇਖੀ ਹਾਂ, ਮਨ ਤੇ ਮੈਂ ਬਦਲ ਕੇ ਜਾਊਂਗੀ ਇਹਨਾਂ ਦਾ, ਕਿੱਦਾਂ ਨਹੀਂ ਬਦਲਦੀ ਇਹ ਮਨ। ਨਹੀਂ, ਆਹ ਕੀ ਕਰਨ ਡਈ ਆ ਤੂੰ? ਤੈਨੂੰ ਮੈਂ ਕਿਹਾ ਵੀ ਆਹ ਨਿੱਕੇ ਨਿੱਕੇ ਕੰਮ ਨਾ ਆ ਮੁੰਡੇ ਕੋ ਕਰਵਾਇਆ ਕਰ, ਤੇ ਤੂੰ ਆਪ ਹੀ ਲੱਗੀ ਆ।
ਮੰਮੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਨਾ, ਸੰਦੀਪ ਨਹੀਂ ਉਹਨੂੰ ਕੰਮ ਕਰਨ ਦਿੰਦੀ, ਮੈਂ ਕਿੱਦਾਂ ਕਰਾ ਲਾਂ?
ਤੇ ਮੇਰੀ ਗੱਲ ਸੁਣ, ਉਹ ਲੱਗਾ ਹੀ ਉੱਥੇ ਬੂਟ ਧੋਣ ਆਪਣੇ, ਤੇ ਜਾ ਕੇ ਨਾ ਜੀਤੇ ਦੇ ਬੂਟਾਂ ਦਾ ਜੋੜਾ ਫੜਾ ਕੇ ਆ। ਏਦਾਂ ਉਹਨੂੰ ਹੌਲੀ ਹੌਲੀ ਕੰਮ ਕਰਨ ਦੀ ਆਦਤ ਪਊਗੀ ਵੀ ਚਾਚੇ ਚਾਚੀ ਦਾ ਵੀ ਕੰਮ ਮੈਂ ਕਰਨਾ ਆ। ਜਾ।
ਚੱਲ ਮੰਮੀ, ਫੜਾ ਆਉਣੀ ਆ, ਪਰ ਪਹਿਲਾਂ ਮੈਂ ਵੇਖ ਤੇ ਲਵਾਂ ਹਜੇ ਵੀ ਧੋਣ ਡਿਆ ਵਾ ਕਿ ਨਹੀਂ।
ਦੱਸ, ਆ ਕੁੜੀ ਨੂੰ ਨਾ ਮਾਂ ਤੇ ਵਿਸ਼ਵਾਸ ਹੀ ਹੈ ਨਹੀਂ ਆ ਵੀ ਮੈਂ ਕਿਹੜਾ ਝੂਠ ਬੋਲਣ ਡਈ ਆ।
ਅੱਛਾ ਅੱਛਾ, ਮਨਜੋਤ ਇੱਥੇ ਬੂਟ ਧੋਣ ਡਿਆ ਏ। ਮਨਜੋਤ, ਬੂਟ ਧੋਣ ਡਿਆ ਆਪਣੇ?
ਹਾਂਜੀ ਚਾਚੀ ਜੀ, ਗੰਦੇ ਬੜੇ ਹੋਏ ਸੀ।
ਚੱਲ ਇਦਾਂ ਕਰ, ਚਾਚੇ ਆਪਣੇ ਦੇ ਵੀ ਧੋ ਦੇ।
ਧੋ ਦੇਣਾ ਚਾਚੀ ਜੀ, ਇਹ ਕਿਤੇ ਕਿੱਡੀ ਕੁ ਵੱਡੀ ਗੱਲ ਆ, ਧੋ ਦੇਣਾ।
ਚੱਲ ਠੀਕ ਆ।
ਮਨਜੋਤ, ਬੂਟ ਹੱਥਾਂ ਨਾਲ ਕਿ ਧੋਣਿਆ ਵਾ? ਲਿਆ ਮੈਂ ਧੋ ਦਿੰਨੀ ਆ।
ਮੰਮੀ ਜੀ, ਤੁਸੀਂ ਇੰਨੀ ਮਿਹਨਤ ਕਿਉਂ ਕਰਨੀ ਹੈ? ਮੈਂ ਆਪੇ ਧੋ ਲੈਣੇ ਆ।
ਲੈ, ਮੈਂ ਕਾਹਦੀ ਮਿਹਨਤ ਕਰਨੀ ਆ? ਮੈਂ ਤਾਂ ਬੂਟ ਮਸ਼ੀਨ 'ਚ ਪਾ ਦੇਣੇ ਆ, ਮਿਹਨਤ ਸਾਰੀ ਮਸ਼ੀਨ ਨੇ ਕਰਨੀ ਆ।
ਮਸ਼ੀਨ 'ਚ ਧੋ ਜਾਂਦੇ ਬੂਟ?
ਹਾਂ, ਧੁੱਤ ਜਾਂਦੇ ਆ। ਜਾ ਤੂੰ ਬਹਿ, ਮੈਂ ਧੋ ਦਿੰਨੀ ਆ ਆਪੇ ਹੀ।
ਠੀਕ ਆ ਫਿਰ। ਠੀਕ ਆ।
ਹੋਰ ਵੀ ਕੋਈ ਹੈਗੇ ਤੇ ਲਿਆ ਦੀ।
ਬਸ ਇਹੋ ਹੀ ਆ।
ਠੀਕ ਆ।
ਮੰਮੀ ਵੇਖ ਲਿਆ ਈ, ਤੈਨੂੰ ਮੈਂ ਕਹਿੰਨੀ ਵੀ ਆ ਵੀ ਸੰਦੀਪ ਉਹਨੂੰ ਕੋਈ ਕੰਮ ਨਹੀਂ ਕਰਨ ਦਿੰਦੀ, ਪਰ ਤੂੰ ਮੇਰੀ ਗੱਲ ਹੀ ਨਹੀਂ ਮੰਨਦੀ। ਮੈਂ ਤੇ ਮੰਮੀ ਕਈ ਵਾਰੀ ਸੋਚਦੀ ਆ, ਜੇ ਇਹਦਾ ਕਿਤੇ ਆਪਣਾ ਮੁੰਡਾ ਹੁੰਦਾ ਨਾ, ਇਹਨੇ ਉਹਦੇ ਕੰਮ ਸਗੋਂ ਮੇਰੇ ਕੋ ਕਰਾਉਣੇ ਸੀ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਸੰਦੀਪ ਨੂੰ ਅਜੇ ਆਦਤ ਨਹੀਂ ਪਈ ਵਿਹਲੇ ਰਹਿਣ ਦੀ, ਆਦਤ ਤੈਨੂੰ ਮੈਂ ਪਵਾ ਕੇ ਜਾਵਾਂਗੀ।
ਚੱਲ ਮੰਮੀ ਵੇਖ ਲੈਨੀ ਆ ਵੀ ਤੂੰ ਕੀ ਕਰਕੇ ਜਾਨੀ ਕੀ ਨਹੀਂ, ਤੇ ਮੈਨੂੰ ਤੇ ਆਪਣੇ ਕੱਪੜੇ ਪ੍ਰੈਸ ਕਰਨ ਦੇ, ਉਹ ਵੀ ਮੇਰਾ ਕੰਮ ਵਿੱਚੇ ਛਡਾਤਾ ਵਾ ਬੂਟਾਂ ਪਿੱਛੇ।
ਇੱਕ ਵਾਰੀ ਆ ਮਨਜੋਤ ਜਿਹਾ ਨਾ ਮੇਰੀ ਧੀ ਦਾ ਕਹਿਣਾ ਮੰਨਣਾ ਸ਼ੁਰੂ ਕਰ ਦੇ ਤੇ ਫੇਰ ਮੇਰੀ ਧੀ ਆਪੇ ਵਿਹਲੀ ਰਿਹਾ ਕਰੂਗੀ, ਸਾਰੇ ਕੰਮ ਇਹੋ ਹੀ ਕਰਿਆ ਕਰੂਗਾ।
ਮੰਮੀ ਕਦੋਂ ਦਾ ਡੈਡੀ ਦਾ ਫੋਨ ਆਉਣ ਡਿਆ?
ਹੈਲੋ, ਸ਼ਾਮਾਂ ਤੇ ਪੈ ਗਈਆਂ ਆ। ਉਹ ਮੈਂ ਤਾਂ ਤੁਹਾਨੂੰ ਦੱਸਣਾ ਸੀ, ਮੇਰਾ ਟਾਈਮ ਨਹੀਂ ਲੱਗਾ ਫੋਨ ਕਰਨ ਦਾ। ਅਜੇ ਨਹੀਂ ਮੈਂ ਆਉਣਾ, ਰੁਕ ਜਾਓ ਅਜੇ ਹਫ਼ਤਾ ਦਸ ਦਿਨ। ਕਹਿ ਕੇ ਤੇ ਆਈ ਸੀ ਮੈਂ ਤੁਹਾਨੂੰ, ਪਰ ਮੈਂ ਸੋਚਿਆ ਵੀ ਚੱਲ ਰਹਿ ਲੈਨੀ, ਹੁਣ ਆਈ ਤੇ ਹੈਗੀ ਆ। ਬਹਾਨਾ ਦੱਸ ਮੈਨੂੰ ਕਾਹਦਾ ਚਾਹੀਦਾ ਆ? ਹੁਣ ਮੈਂ ਆਈ ਆ ਤੇ ਰਹਿ ਲੈਨੀ ਆ। ਨਾਲੇ ਮੈਂ ਕੁੜੀ ਕੋ ਰਹਿ ਨਹੀਂ ਸਕਦੀ ਦੱਸ? ਤੁਸੀਂ ਤੇ ਹੱਦ ਹੀ ਕਰਨ ਡੇ ਹੋ। ਆਹੋ ਆਹੋ, ਜਿੱਦਣ ਮੈਂ ਆਉਣਾ ਹੋਏਗਾ ਨਾ, ਮੈਂ ਤੁਹਾਨੂੰ ਦੱਸ ਦਾਂਗੀ ਫੋਨ ਕਰਕੇ, ਤੇ ਤੁਸੀਂ ਮੈਨੂੰ ਲੈ ਜਿਓ ਬੱਸ ਸਟੈਂਡ 'ਚੋਂ। ਲੈ, ਰੋਟੀ ਦਾ ਕਾਹਦਾ ਤੁਹਾਡਾ ਔਖਾ ਹੋਇਆ ਆ? ਅੱਧੀ ਉਮਰ ਤੁਸੀਂ ਦੁਬਈ 'ਚ ਕੱਢ ਦਿੱਤੀ ਆ ਤੇ ਤੁਹਾਨੂੰ ਦਸ ਰੋਟੀਆਂ ਨਹੀਂ ਲਾਉਣੀਆਂ ਆਉਂਦੀਆਂ? ਦੋ ਰੋਟੀਆਂ ਲਾ ਕੇ ਤੇ ਖਾ ਲਿਆ ਕਰਿਓ। ਚੱਲ ਠੀਕ ਆ, ਚੰਗਾ ਫਿਰ। ਵੀ ਦੱਸ ਮਗਰੇ ਫੋਨ ਕਰ ਵੀ ਦਿੱਤਾ ਵੀ ਤੁਹਾਨੂੰ ਮੈਂ ਕੀ ਦੱਸਾਂ ਵੀ ਮੈਂ ਕਿਉਂ ਰਹੀ ਆ ਇੱਥੇ। ਹੁਣ ਆਈ ਆ ਤੇ ਕੁੜੀ ਦਾ ਹੱਲ ਕੋਈ ਨਾ ਕੋਈ ਕਰਕੇ ਜਾਵਾਂਗੀ। ਘਰ ਵੀ ਮੈਂ ਕੀ ਕਰਨਾ, ਸਾਰਾ ਦਿਨ ਰੋਟੀਆਂ ਬਣਾ ਕੇ ਵਿਹਲੀ ਰਹਿੰਦੀ ਆ।
ਮਨਜੋਤ।
ਹਾਂਜੀ ਨਾਨੀ ਜੀ।
ਹੋਰ ਪੁੱਤ, ਕਿੱਦਾਂ ਤੇਰੀ ਚੱਲਦੀ ਪੜ੍ਹਾਈ?
ਠੀਕ ਆ ਨਾਨੀ ਜੀ, ਛੁੱਟੀਆਂ ਪਾਈਆਂ ਜੀ ਮੋਦੀ ਸਰਕਾਰ ਨੇ ਦੋ ਦਿਨ ਦੀ।
ਅੱਛਾ ਅੱਛਾ।
ਹਾਂਜੀ।
ਪੁੱਤ, ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀ ਵੀ ਤੈਨੂੰ ਆਪਣੀ ਮਾਂ ਦੀ ਯਾਦ ਨਹੀਂ ਆਉਂਦੀ? ਚੱਲ ਪੁੱਤ, ਤੂੰ ਮਨ ਨਾ ਭਰ ਆਪਣਾ, ਮੈਂ ਤੇ ਤਾਂ ਕਹਿਣ ਡਈ ਸੀ ਵੀ ਮਤਰਈ ਮਾਂ ਤੇ ਮਤਰਈ ਮਾਂ ਹੀ ਹੁੰਦੀ ਆ, ਸਕੀ ਥੋੜੀ ਬਣ ਜਾਂਦੀ ਆ। ਜੋ ਸਕੀ ਮਾਂ ਨੇ ਕਰਨਾ ਆਪਣੇ ਪੁੱਤ ਲਈ, ਉਹ ਮਤਰਈ ਮਾਂ ਨੇ ਥੋੜਾ ਕਰਨਾ।
ਮਾਸੀ ਜੀ,
ਹਾਂ ਹਾਂ ਸੰਦੀਪ।
ਕੀ ਗੱਲਾਂ ਕਰਨ ਦੇ ਜੇ ਮਨਜੋਤ ਨਾਲ?
ਉਹ ਨਹੀਂ ਨਹੀਂ ਸੰਦੀਪ, ਮੈਂ ਤੇ ਮਨਜੋਤ ਨੂੰ ਇਹ ਪੁੱਛਣ ਡਈ ਸੀ ਤੇਰੀ ਪੜ੍ਹਾਈ ਪੜੂਈ ਕਿੱਦਾਂ ਚੱਲਦੀ ਆ। ਹਾਏ ਹਾਏ, ਮੈਂ ਤੇ ਐਵੇਂ ਆ ਮੁੰਡੇ ਨਾਲ ਗੱਲ ਕਰ ਬੈਠੀ, ਇਹ ਤੇ ਰੋਣ ਹੀ ਲੱਗ ਪਿਆ ਆ। ਪਤਾ ਨਹੀਂ ਸੰਦੀਪ ਨੂੰ ਹੁਣ ਪਤਾ ਨਹੀਂ ਕੀ ਕੀ ਦੱਸੂਗਾ। ਕਿਤੇ ਸੰਦੀਪ ਨੂੰ ਨਾ ਇਦਾਂ ਕਹਿ ਦੇ ਵੀ ਨਾਨੀ ਮੈਨੂੰ ਇਦਾਂ ਕਹਿਣ ਡਈ ਸੀ ਮਤਰਾਈ ਮਾਂ ਵੱਲੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਤੁਸੀਂ ਵੇਖੀ ਸਾਡੀ ਨਵੀਂ ਵੈਬ ਸੀਰੀਜ਼ ਸਾਂਝਾ ਘਰਵਾਲਾ, ਇਹਦਾ ਪਹਿਲਾ ਪਾਰਟ। ਸਾਰੇ ਜਣੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੈਬ ਸੀਰੀਜ਼ ਕਿੱਦਾਂ ਦੀ ਲੱਗੀ। ਤੇ ਜਿੰਨੇ ਜਿੰਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਅੱਗੇ ਆਪਾਂ ਨੈਕਸਟ ਪਾਰਟ ਵਿੱਚ ਇਹ ਦੇਖਾਂਗੇ ਕਿ ਮਨਜੋਤ ਆਪਣੀ ਮੰਮੀ ਨੂੰ ਕੀ ਗੱਲ ਦੱਸਦਾ ਹੈ, ਉਹ ਸੱਚ ਦੱਸਦਾ ਹੈ ਕਿ ਜਾਂ ਫਿਰ ਝੂਠ ਬੋਲਦਾ ਆਪਣੀ ਮੰਮੀ ਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਟੋਰੀ ਅੱਗੇ ਜਾ ਕੇ ਬਹੁਤ ਇੰਟਰਸਟਿੰਗ ਹੋਣ ਵਾਲੀ ਆ। ਜਿੱਦਾਂ ਤੁਸੀਂ ਲਾਵਾਂ ਫੇਰੇ ਤੇ ਬਾਕੀ ਵੀਡੀਓਜ਼ ਨੂੰ ਪਿਆਰ ਦਿੰਦੇ ਜੇ, ਇਦਾਂ ਹੀ ਇਹਨੂੰ ਵੀ ਦੇਣਾ। ਅੱਗੇ ਜਾ ਕੇ ਆਪਾਂ ਇਹ ਵੀ ਦੇਖਾਂਗੇ ਕਿ ਵੀਡੀਓ ਦਾ ਨਾਂ ਸਾਂਝਾ ਘਰਵਾਲਾ ਕਿਉਂ ਰੱਖਿਆ। ਤੇ ਦੇਖਦੇ ਜ਼ਰੂਰ ਰਹਿਣਾ ਸਾਰੇ ਜਣੇ।